ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਲੈ ਕੇ ਆਏ ਆ ਪਿੰਡ ਵਾੜਾ ਭਾਈਕਿਆ ਦੇ ਵਿੱਚੋਂ। ਤੇ ਵਾੜਾ ਭਾਈਕੇ ਪਿੰਡ ਦੇ ਵਿੱਚ ਬੈਠੇ ਹੋਏ ਆਪਣੇ ਯਾਰ ਬਾਈ ਲੋਹਾਰ ਭਰਾ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਬਾਈ ਬਲਵਿੰਦਰ ਲੋਹਾਰ ਦੇ ਘਰੇ। ਬਲਵਿੰਦਰ ਬਾਈ ਕਿਸੇ ਆਪਦੇ ਜ਼ਰੂਰੀ ਕੰਮ ਦੇ ਲਈ ਫਿਰੋਜ਼ਪੁਰ ਨੂੰ ਗਿਆ ਹੋਇਆ ਬਾਈ, ਤੇ ਉਹਦਾ ਬਾਈ ਬੇਟਾ ਆਪਾਂ ਨੂੰ ਜਾਣਕਾਰੀ ਦੇ ਦੂਗਾ। ਕੱਟੀਆਂ ਬਾਈ ਦੇ ਕੋਲੇ ਦੋ ਆ, ਇੱਕ ਬੱਚਾ ਵਾ ਤੇ ਇੱਕ ਕੱਟੀ ਵੱਡੀ ਉਮਰ ਦੇ ਵਿੱਚ, ਮਤਲਬ ਕਹਿ ਸਕਦੇ ਆ ਵੀ ਹੈ ਕੱਟੀ ਆ ਪਰ ਥੋੜੀ ਜਿਹੀ ਇਹਦੇ ਨਾਲੋਂ ਵੱਧ ਉਮਰ ਦੇ ਵਿੱਚ ਆ। ਝੋਟੀ ਟਾਈਪ ਬਣਨ ਵਾਲੀ ਹੈ ਕਰਮ ਵਾਲੀ, ਕੋਈ ਸਾਲ ਸਾਂਭ ਕੇ ਮੈਂਹ ਬਣ ਜੂਗੀ ਟਿਕਾਣੇ ਦੀ। ਮਾਰਕਿੰਗ ਦੇ ਵਿੱਚ ਚਿੱਟੇ ਪਟੇ ਦੇ ਵਿੱਚ ਦੋਵਾਂ ਪੈਰਾਂ ਤੇ। ਆਓ ਕਰਦੇ ਆ ਬਲਵਿੰਦਰ ਵੀਰ ਦੇ ਮੁੰਡੇ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਜੀ।
ਸਿਹਤਾਂ ਖੁਸ਼ ਅੱਜ ਹੈ?
ਹਾਂਜੀ।
ਲਾਲ ਪਾਈ ਟੀ-ਸ਼ਰਟ ਤੇ ਕਾਲੀ ਨਿੱਕਰ ਹੈ। ਪਹਿਲਾਂ ਤਾਂ ਮੈਨੂੰ ਐਂ ਦੱਸ, ਗੇਮ ਕਿਹੜੀ ਖੇਡਦਾ ਹੁੰਦਾ ਤੂੰ?
ਹਾਂਜੀ। ਕੁਸ਼ਤੀ।
ਕੁਸ਼ਤੀ।
ਹਾਂਜੀ
ਵਾਹ, ਦੋ ਤਿੰਨ ਵਾਰੀ ਆਇਆ ਤੂੰ ਫਾਸਟ ਫੂਸਟ ਹੈ ਨਾ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਚੋਂ ਆਇਆ ਦੱਸ ਦੇ ਖੁੱਲ ਕੇ ਫਿਰ ਕੀ ਹੈ।
ਕੁਸ਼ਤੀ ਚੋਂ ਆਏ ਆ ਜੀ, ਗੁਰੂ ਹਰਸਹਾਏ ਤੋਂ ਆਏ ਸੀ।
ਕਿੱਥੋਂ ਆਇਆ ਸੀ ਹੈ?
ਗੁਰੂ ਹਰਸਹਾਏ ਤੋਂ।
ਗੁਰੂ ਹਰਸਹਾਏ ਤੋਂ ਪਹਿਲੇ ਨੰਬਰ ਤੇ, ਪਰ ਪਾਰਟੀ ਦਿੱਤੀ ਨਹੀਂ ਉਹ ਵਾਲੀ।
ਹਾਂਜੀ ਹਾਂਜੀ। ਕੋਈ ਨਹੀਂ, ਕਰਾਂਗੇ ਪਾਰਟੀ।
ਹਾਂ ਠੀਕ ਹੈ। ਅੱਛਾ ਵੀਰੇ, ਆਹ ਵੱਡੀ ਕੱਟੀ ਕਿੰਨੇ ਚਿਰ ਦੀ ਆ ਬਾਈ?
ਇਹ 13-14 ਮਹੀਨੇ ਦੀ ਹੈ ਜੀ।
ਠੀਕ ਆ ਵੀਰੇ, ਕੀ ਰੇਟ ਰੱਖਿਆ ਬਾਈ ਇਹਦਾ?
ਹਾਂਜੀ ਹਾਂਜੀ। ਇਹ 28,000 ਹੈ ਜੀ।
ਲਾਡ ਪਿਆਰ ਠੀਕ ਹੈ।
ਕੋਈ ਨਹੀਂ, ਕਰ ਦਾਂਗੇ ਮਾਨ ਤਾਨ ਆਪਾਂ।
ਤੋਰੀ ਮਾੜੀ ਜਿਹੀ ਕੱਢੀ ਬਾਹਰ ਨੂੰ ਵੀਰੇ। ਨਾ ਇਹ ਭਰਾ ਪਿਓ ਵਾਲਾ ਪੱਖ ਦੱਸਦੇ ਆ ਤੇ ਨਾ ਦੱਸਦੇ ਹੁੰਦੇ ਮਾਂ ਵਾਲਾ। ਇਹ ਕਹਿੰਦੇ ਵੀ ਕੱਟੀ ਤੇ ਕੱਟੀ ਸਮਝ ਕੇ ਇਹਨਾਂ ਨੇ ਅੱਜ ਤੀਕ ਇਹੀ ਸਿਫਤ ਮੈਨੇ ਇਹਨਾਂ ਦੇ ਦਿਲ ਨੂੰ ਲੱਗੀ ਤਾਂ ਹੀ ਇਹਨਾਂ ਦੀ ਵੀਡੀਓ ਬਣਾਉਣਾ।
ਹਾਂ, ਆਪਣਾ ਤਾਂ ਵਪਾਰ ਦਾ ਕੰਮ ਆ।
ਨਾ ਇਹਨਾਂ ਨੇ ਕਦੇ ਇਹ ਕਿਹਾ ਹੋਵੇ ਵੀ ਕੱਟੀ ਲਿਆ ਕੇ ਬਖਸ਼ ਦੀ ਬਣਾ ਦੀ, ਇੱਥੋਂ ਲਿਜਾ ਲਿਜਾ ਕੇ ਇਹਨਾਂ ਪਤੰਦਰਾਂ ਨੇ ਸਟਾਰ ਟੂਰ ਰੂਟ ਦੀਆਂ ਬਣਾਈਆਂ ਹੋਈਆਂ। ਬਸ ਗੱਲਾਂ ਪਰਦੇ 'ਚ ਚੰਗੀਆਂ ਵਾ ਮਿੱਤਰੋ, ਕਿਉਂਕਿ ਬਹੁਤ ਗੱਲਾਂ ਜੇ ਖੋਲੀਏ ਤਾਂ ਬੜਾ ਕੁਝ ਹੋਇਆ ਹੋਇਆ ਜ਼ਿੰਦਗੀ ਦੇ ਵਿੱਚ। ਇਹ ਮਿੱਤਰੋ ਕੱਟੀ ਦੀ ਉਮਰ 1.5 ਸਾਲ ਦੀ ਆ ਤੇ 14-15 ਮਹੀਨਿਆਂ ਦੀ ਇਹਦੀ ਉਮਰ ਆ। ਸਿੱਧੀ ਧਾਰੀ ਦੇ ਵਿੱਚ ਮੱਥੇ ਪਟਾ ਐਨ ਓਕੇ ਦੀ ਰਿਪੋਰਟ ਆ ਹਰ ਪਾਸੇ ਤੋਂ। ਪੇਟਲ ਕੱਟੀ ਆ, ਮਤਲਬ ਕਹਿਣ ਵਾਲੀ ਵੀ ਖੁੱਲੇ ਢਿੱਡ ਦੀ ਕੱਟੀ, ਖੁੱਲੀ ਮੈਂ ਬਣੂਗੀ। ਰੇਟ 28,000 ਰੁਪਈਆ ਜਾਇਜ਼ ਆ ਬਈ, ਮਾਨਤਨ ਕਰ ਦੂਗਾ ਵਿੱਚੋਂ। ਮੂੰਹ ਬਹੁਤ ਸੋਹਣਾ ਕੱਟੀ ਦਾ ਵੀਰੇ, ਪੁੱਤ ਵਿਖਾ ਦੀ ਮੂੰਹ ਇੱਕ ਵਾਰੀ। ਆਹ ਵੇਖੋ ਮਿੱਤਰੋ, ਕਰਮ ਵਾਲੀ ਅੱਖਾਂ ਉੱਖਾਂ ਚੰਗੀਆਂ, ਮੂੰਹ ਸੋਹਣਾ, ਸਾਰੀ ਕੱਟੀ ਚੰਗੀ ਆ। ਅੱਛਾ ਵੀਰੇ, ਆ ਨਿੱਕਾ ਬੱਚਾ ਕਿੰਨੇ ਚਿਰ ਦਾ ਪੁੱਤ?
ਇਹ 7-8 ਮਹੀਨੇ ਦਾ ਜੀ।
7-8 ਮਹੀਨੇ। ਇਹਦਾ ਰੇਟ 18,000।
ਹਾਂਜੀ ਹਾਂਜੀ। ਇਹਦਾ 18,000 ਹੈ ਜੀ।
ਮਾਨਤਨ ਕਰਦੇ ਕਹਿੰਦਾ ਸਾਂਭਣ ਵਾਲਾ ਕੱਟੀ ਨੂੰ ਪੈ ਗਈ ਨਾ ਫੀਡ ਦੀ ਬੋਰੀ।
ਕਰ ਦਿਆਂਗੇ, ਕਰ ਦਿਆਂਗੇ। ਹਾਂਜੀ ਹਾਂਜੀ। ਚਾਰੂ ਚੂਰੀ ਬਹੁਤ ਆਈ। ਹਾਂਜੀ ਹਾਂਜੀ।
ਵਾਕਿਆ ਹੀ ਸਹੀ ਗੱਲ ਆ ਬਾਈ ਹਨਾ।
ਹੂੰ।
ਲੈ ਝੋਲੀ ਚ ਪਰ ਚਾਰਾਂ ਪੈਰਾਂ ਤੇ ਨਿਸ਼ਾਨ ਹੈਗੇ ਪੁੱਤ, ਦਿਖਾ ਦੀ ਚੰਗੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਹੂੰ
ਇਹਦੇ ਹੀ ਜਵਾਕ ਹੈਗੇ ਜੀ ਥੋੜੇ ਥੋੜੇ ਵੱਡੀ ਦੇ।
ਹੂੰ ਸਹੀ ਆ ਬਾਈ। ਕੀ ਇਹਦਾ 18 ਚ ਮਾਨਤਾਨ ਕਿੰਨਾ ਕੁ ਕਰ ਦਾਂਗੇ?
ਹਾਂਜੀ। ਕਰ ਦਾਂਗੇ 1000 ਕੁ।
ਠੀਕ ਹੈ ਵੀਰੇ। ਅੱਛਾ ਨੰਬਰ ਕਿੰਨਾ ਪੁੱਤ?
ਹਾਂਜੀ ਹਾਂਜੀ। 97798 00178।
ਇੱਕ ਵਾਰੀ ਹੋਰ ਆਉਣ ਦੇ।
97798 00178।
ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਹੁਣਾਂ ਦੇ ਨਾਲ ਗੱਲਬਾਤ ਮਿੱਤਰੋ।
ਹਾਂਜੀ।
ਬਲਵਿੰਦਰ ਲੋਹਾਰ ਬਾਈ ਦਾ ਨਾਮ ਆ, ਪਿੰਡ ਵਾੜਾ ਭਾਈ ਕਾ ਧਰਮਾ ਬਾਈ ਬਲਵਿੰਦਰ ਬਾਈ, ਇਹ ਆਪਣਾ ਆਂਢੀ ਗੁਆਂਢੀ ਆ ਸਮਝ ਲਓ ਮਿੱਤਰੋ ਤੁਸੀਂ। ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮੱਤ।